ਇੱਕ ਮ- ਮਿੰਟੂ ਜੀ, ਆਪਾਂ ਕਮੈਂਟ ਪੜ੍ਹ ਦਈਏ, ਫਿਰ ਆਪਾਂ ਰੁਖਸਤੀ ਲੈਣੇ ਆ ਜੀ। ਪਰਮ ਢਿੱਲੋਂ ਜੀ, ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ ਵੀ। ਇਹ ਕਹਿੰਦੇ ਨੇ ਕਿ ਬਾਈ ਇੱਕ ਹੈਂਡੀਕੈਪ ਟੀਚਰ ਸੀ ਛਿਆਹਠ ਪਰਸੈਂਟ ਤੇ ਹਰ ਵਾਰ ਡਿਊਟੀ ਲਾ ਦਿੰਦੇ ਸੀ ਵੋਟਾਂ ਦੇ ਵਿੱਚ। ਕਹਿੰਦੇ ਜਦੋਂ ਦੀ ਜੌਬ ਛੱਡ ਕੇ ਕਨੇਡਾ ਆਏ ਆ ਤੇ ਇੱਥੇ ਪੈਸੇ ਤੇ ਮੈਡੀਕਲ ਫੈਸਿਲਿਟੀ ਵੀ ਮਿਲਦੀ ਆ। ਭਾਈ ਇਹ ਸਮੱਸਿਆ ਤੇ
ਅਸੀਂ ਇਹਦੇ ਤੇ ਨਾ ਢਿੱਲੋਂ ਸਾਹਿਬ ਕੱਲ ਵੀ ਰੋ ਕੇ ਹਟੇ ਹਾਂ, ਅੱਜ ਵੀ ਰੋ ਰਹੇ ਹਾਂ ਕਿ ਇਹਨਾਂ ਦਾ ਤਾਂ ਬੇੜਾ ਗਰਕਿਆ ਪਿਆ।
ਹੂੰ
ਮੈਂ ਮੈਂ ਤੇ ਗੱਲ ਸਿੱਧੀ ਕਹਿ ਦਿੰਦਾ ਹੁੰਦਾ, ਮੇਰੇ ਬਹੁਤ ਸਾਰੇ ਦੋਸਤ ਤੁਹਾਡੇ ਸਮੇਤ ਟੀਚਿੰਗ ਲਾਈਨ 'ਚ ਹੈ, ਮੇਰੀਆਂ ਆਪਣੀਆਂ ਭੈਣਾਂ ਨੇ, ਮੈਂ ਦੱਸਿਆ ਸੀ ਤੁਹਾਨੂੰ, ਸਾਡੀ ਸਾਡੀ ਭੈਣ ਦੀ ਡਿਊਟੀ ਲੱਗੀ ਜਿਹਦਾ ਬੱਚਾ ਕੁਝ ਮਹੀਨੇ ਦਾ ਯਾਰ, ਉਹ ਕਿਵੇਂ ਮੰਨ ਲਓ ਕਿੱਥੇ ਡਿਊਟੀ ਲੱਗੇਗੀ, ਕਿੱਦਾਂ ਬੱਚਾ ਰਹੇਗਾ ਇੱਕ ਦਿਨ ਰਾਤ ਦੁੱਧ ਤੋਂ ਬਗੈਰ, ਮਾਂ ਤੋਂ ਬਗੈਰ, ਕੁਝ ਨਹੀਂ ਸੋਚਦੇ ਸਰ।
ਜੀ ਜੀ। ਜੀ ਜੀ ਬਿਲਕੁਲ ਬਿਲਕੁਲ ਜੀ। ਹੂੰ ਹੂੰ ਜੀ, ਬਹੁਤ ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ ਜੀ।
ਤੇ ਥੱਲੜਿਆਂ ਦਾ ਨੁਕਸ ਜ਼ਿਆਦਾ ਜੇ ਇਹਦੇ 'ਚ, ਕੋਈ ਸਰਕਾਰੀ ਪਾਲਿਸੀ ਦਾ ਕੋਈ ਜ਼ਿਆਦਾ ਜਾਂ ਮਾਨ ਸਾਹਿਬ ਦਾ ਕੋਈ ਜ਼ਿਆਦਾ, ਸਿੱਖਿਆ ਮੰਤਰੀ ਦਾ ਕੋਈ ਜ਼ਿਆਦਾ ਦੋਸ਼ ਨਹੀਂ ਹੈਗਾ,
ਹਾਂ, ਰੋਲ ਨਹੀਂ ਹੈ ਬਿਲਕੁਲ ਜੀ।
ਠੀਕ ਹੈ ਨਾ। ਇਹਨਾਂ ਨੇ ਆਊਟਸੋਰਸਿੰਗ ਵਾਲੇ ਲਾ ਰੱਖੇ ਨੇ ਸਰ, ਜਿਹੜੇ ਕਾਇਦੇ ਦੇ ਮੁਤਾਬਕ ਨਹੀਂ ਲਾਏ ਜਾ ਸਕਦੇ।
ਹੂੰ ਜੀ ਜੀ ਜੀ।
ਅਸੀਂ ਰੋਜ਼ਾਨਾ ਕਹਿੰਦੇ ਹਾਂ, ਇਸ ਸਿਸਟਮ ਨੂੰ ਕਹਿੰਦੇ ਹਾਂ ਕਿ ਭਾਈ ਪਹਿਲੀ ਗੱਲ ਟੀਚਰ ਲਾਉਣੇ ਨਹੀਂ ਚਾਹੀਦੇ ਯਾਰ, ਤੁਸੀਂ ਅੰਗਹੀਣ ਟੀਚਰ ਵੀ ਲਾ ਦਿੰਦੇ ਹੋ, ਤੁਸੀਂ ਪ੍ਰੈਗਨੈਂਟ ਲੇਡੀਜ਼ ਲਾ ਦਿੰਦੇ ਹੋ ਯਾਰ, ਤੁਹਾਡਾ ਕਿੱਥੇ ਭਲਾ ਹੋਏਗਾ?
ਜੀ। ਹੂੰ ਪ੍ਰੈਗਨੈਂਟ ਲੇਡੀਜ਼ ਲੱਗੀਆਂ ਹੋਈਆਂ ਨੇ ਜੀ ਜੀ।
ਫਿਰ ਤੁਸੀਂ ਕਹਿੰਦੇ ਹੋ ਕਿ ਸਰਕਾਰਾਂ ਸਾਡੇ ਨਾਲ ਐਂ ਕਰਦੀਆਂ, ਤੁਸੀਂ ਆਪਣੇ ਸਾਥੀਆਂ ਨਾਲ ਕੀ ਕਰਦੇ ਹੋ ਜਿਹੜੇ ਡਾਟਾ ਭੇਜਦੇ ਹੋ ਤੁਸੀਂ?
ਹੂੰ ਜੀ ਬਿਲਕੁਲ।
ਤੇ ਜਿਹੜੇ ਮਤਲਬ ਕਿ ਜੈਨੂਇਨ ਕੇਸ ਹੈ ਉਹਨਾਂ ਦੀਆਂ ਡਿਊਟੀਆਂ ਨਹੀਂ ਕੱਟੀਆਂ ਜਾਂਦੀਆਂ। ਮੈਂ ਬੜੀ ਭੱਜ ਦੌੜ ਕੀਤੀ ਸਾਹਿਬ, ਕਿਉਂਕਿ ਬੱਚਾ ਛੋਟਾ ਹੈ, ਕਰਨਾ ਪੈਂਦਾ ਹੈ, ਹਨਾ।
ਹੂੰ ਹਾਂ ਬਿਲਕੁਲ ਜੀ।
ਤਾਂ ਪਰ ਕੋਈ ਨਹੀਂ ਸੁਣ ਰਿਹਾ, ਕੋਈ ਨਹੀਂ ਸੁਣ ਰਿਹਾ, ਕੋਈ ਸੁਣਵਾਈ ਨਹੀਂ ਕਰਦਾ ਬਾਈ।
ਮਿੰਟੂ ਜੀ, ਸੁਣਵਾਈ ਨਹੀਂ ਹੈ ਤੇ ਉਹ ਜ਼ੋਰ ਵਾਲਾ ਕੰਮ ਚੱਲ ਜਾਂਦਾ ਕਈ ਵਾਰੀ।
ਇੱਥੇ ਮੈਂ ਇੱਕੋ ਗੱਲ ਕਹੂੰਗਾ, ਅੰਨੀ ਪੀਂਦੀ ਹੈ ਤੇ ਕੁੱਤਾ ਚੱਟਦਾ, ਜਿਹਦੀ ਤਗੜੀ ਸਿਫਾਰਿਸ਼ ਹੈ ਉਹਦੀ ਡਿਊਟੀ ਲੱਗਣੀ ਨਹੀਂ।
ਹੂੰ ਬਿਲਕੁਲ ਜੀ। ਲੱਗਣੀ ਨਹੀਂ ਉਹਦੀ ਬਿਲਕੁਲ।
ਉਹ ਤਾਂ ਡੀਓ ਸਾਹਿਬ ਫੋਨ ਕਰਕੇ ਪੁੱਛਣਗੇ ਕਿ ਕਾਕਾ ਜਾਂ ਕਾਕੀ ਕਿੱਥੇ ਰਹਿਣਾ, ਤੂੰ ਕਿੱਥੇ ਬਹਿਣਾ।
ਹੂੰ ਜੀ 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 ਜੀ।
ਤਾਂ ਇਹ ਬਿਲਕੁਲ ਤੁਹਾਡੀ ਗੱਲ ਦਰੁਸਤ ਆ। ਚਲੋ ਤੁਹਾਨੂੰ ਸਰ ਜਿੱਥੇ ਵੀ ਤੁਸੀਂ ਰਹਿ ਰਹੇ ਹੋ ਤੇ ਤੁਹਾਨੂੰ ਅਗਲੀ ਜ਼ਿੰਦਗੀ ਜਿਹੜੀ ਹੈ ਉਹ ਮੁਬਾਰਕਬਾਦ, ਦੁਆ ਹੈ ਤੁਹਾਡੇ ਵਾਸਤੇ ਢਿੱਲੋਂ ਸਾਹਿਬ।
ਹੂੰ ਜੀ।
ਪਰ ਬਿਲਕੁਲ ਤੁਸੀਂ ਸਹੀ ਕਿਹਾ, ਇੱਥੇ ਸਾਡੇ ਸਾਡੇ ਸਿਸਟਮ ਤਾਂ ਖਰਾਬ ਹੀ ਆ, ਪਰ ਸਿਸਟਮ ਦੇ ਆਰਗਨ ਜਿਹੜੇ ਆ ਨਾ ਉਹ ਵੀ ਜਲਾਦ ਬਣੇ ਪਏ ਨੇ, ਜਿਹੜੇ ਸਾਡੇ ਹੀ ਭੈਣ ਭਰਾ ਨੇ ਸਰ।
ਸਿਸਟਮ ਬੜਾ ਖਰਾਬ ਹੈ ਬਿਲਕੁਲ। ਹੂੰ ਜੀ ਜੀ ਜੀ। ਬਿਲਕੁਲ ਬਿਲਕੁਲ।